ਬੋਲੇ ਸੋ ਨਿਹਾਲ।
ਦੇਖਿਓ ਜੀ, ਇੱਧਰ ਦੇਖਿਓ, ਇੱਕ ਮਿੰਟ ਕਰਾਇਓ। ਸਾਹਮਣੇ ਦੇਖ ਕੇ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।
ਇਹ ਘੱਟ ਕਰਿਆ ਕਰ, ਠੀਕ ਹੈ।
ਹਲੋ ਜੀ, ਹਲੋ, ਸਾਈਨ ਕਰ ਲੈਂਦੇ।
ਇੱਕ ਮਿੰਟ।
ਬੋਲੇ ਸੋ ਨਿਹਾਲ।
ਸਾਹਿਬ।
ਗਰੇਵਾਲ ਸਾਹਿਬ, ਸਾਹਮਣੇ ਦੇਖਿਓ।
ਸਿਟੀ ਲਾਈਵ ਤੇ ਬਿਜ਼ਨਸ ਇੰਡੀਆ ਟੀਵੀ ਦੇਖਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਮੁਬਾਰਕਾਂ। ਪਹਿਲਾਂ ਤਾਂ ਕੀ ਕਹਿਣਾ ਚਾਹੋਗੇ ਤੁਸੀਂ?
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਇਆ। ਜੀ ਆਇਆਂ ਨੂੰ। ਬਹੁਤ ਖੁਸ਼ੀ ਦਾ ਮੌਕਾ ਮਿਲਿਆ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬਾਨ ਨੇ ਇੰਨਾ ਯਕੀਨ ਕਰਕੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ ਜੀ। ਹੁਣ ਜੋ ਮੇਰਾ ਫਰਜ਼ ਬਣਦਾ ਕਿ ਮੈਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂ। ਮੇਰੇ ਲੁਧਿਆਣੇ ਵਾਸੀਆਂ ਲਈ ਜੋ ਵੱਧ ਤੋਂ ਵੱਧ ਮੈਂ ਕਰ ਸਕਾਂ, ਉਹ ਮੇਰੀ ਡਿਊਟੀ ਹੈ ਜੀ ਤੇ ਮੇਰਾ ਫਰਜ਼ ਵੀ ਹੈ।
ਸਰ, ਕਦੋਂ ਤੋਂ ਜੁੜੇ ਸੀ ਪਾਰਟੀ?
2017 ਤੋਂ ਮੈਂ ਪਾਰਟੀ ਜੁਆਇਨ ਜੀ।
ਕਿਸ ਤਰ੍ਹਾਂ ਦਾ ਤੁਹਾਡਾ ਰਿਹਾ ਇਹਨਾਂ ਨਾਲ ਪਾਰਟੀ ਨਾਲ?
ਬਹੁਤ ਬਹੁਤ ਵਧੀਆ, ਬਹੁਤ ਪੋਟੈਂਸ਼ੀਅਲ ਆ ਪਾਰਟੀ 'ਚ, ਬਹੁਤ ਪਾਰਟੀ ਤੋਂ ਉਮੀਦਾਂ ਨੇ। ਐਂਡ ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਫਾਸਟ ਗਰੋਇੰਗ ਹੈ। ਇਹਦੇ ਵਿੱਚ ਆਮ ਪਰਿਵਾਰ ਦੇ ਬੱਚਾ ਜਿਹੜਾ ਵੀ ਮਿਹਨਤ ਕਰਦਾ ਵਾ, ਮਿਹਨਤ ਕਰਨ ਵਾਲੇ ਬੰਦੇ ਨੂੰ ਮੂਹਰੇ ਲੈ ਕੇ ਆਉਣ ਤੇ ਪਾਰਟੀ ਟਾਈਮ ਨਹੀਂ ਲਾਉਂਦੀ। ਇਹਨਾਂ ਦਾ ਏਜੰਡਾ ਹੀ ਇਹ ਹੈ ਵੀ ਮਿਹਨਤੀ ਬੰਦੇ ਨੂੰ ਲੈ ਕੇ ਆਓ, ਫੋਟੋ ਲੀਡਰ ਨੂੰ ਬਣਾਓ।
ਸਾਡੇ ਚੈਨਲ ਤੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। Thank you. ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਬਿਲਕੁਲ, ਅੱਜ ਮੇਰੇ ਵੀਰ ਜਤਿੰਦਰ ਸਿੰਘ ਖੰਗੂੜਾ ਜੀ ਨੂੰ, ਜਿਨ੍ਹਾਂ ਨੂੰ ਪਿਛਲੇ ਦਿਨੀ ਪਾਰਟੀ ਨੇ ਉਹਨਾਂ ਦੀ ਮਿਹਨਤ ਦੇਖਦੇ ਹੋਏ ਡੀਆਈ ਵਜੋਂ ਨਿਯੁਕਤ ਕੀਤਾ ਸੀ ਔਰ ਅੱਜ ਉਹਨਾਂ ਨੂੰ ਪਲੈਨਿੰਗ ਬੋਰਡ ਦੇ ਚੇਅਰਮੈਨ ਵਜੋਂ ਅੱਜ ਜਿਹੜੀ ਰਸਮ ਹੈ ਪੂਰੀ ਕੀਤੀ ਜਾ ਰਹੀ ਹੈ। ਬਹੁਤ ਬਹੁਤ ਵਧਾਈ ਉਹਨਾਂ ਨੂੰ ਔਰ ਮੈਂ ਆਸ ਕਰਦੀ ਹਾਂ ਕਿ ਵੀ ਉਹ ਆਪਣੀ ਇਸ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਔਰ ਚੰਗੀ ਤਰੀਕੇ ਨਾਲ ਨਿਭਾਉਣਗੇ। ਔਰ ਅੱਜ ਇੱਥੇ ਜਿੰਨਾ ਵੀ ਇਕੱਠ ਉਹਨਾਂ ਨੂੰ ਵਧਾਈ ਦੇਣ ਲਈ ਇਕੱਠਾ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਪਾਰਟੀ ਦੀ ਰੀੜ੍ਹ ਦੀ ਹੱਡੀ ਜਿੰਨੇ ਵੀ ਵਲੰਟੀਅਰ ਨੇ ਉਹ ਸਾਰੇ ਪਹੁੰਚੇ ਨੇ, ਸਭ 'ਚ ਉਤਸ਼ਾਹ ਦੀ ਲਹਿਰ ਹੈ ਔਰ ਮੈਂ ਆਸ ਕਰਦੀ ਹਾਂ ਕਿ ਇਹ ਦੁਆਵਾਂ ਉਹਨਾਂ ਨੂੰ ਹੋਰ ਜ਼ਿਆਦਾ ਕਾਮਯਾਬ ਕਰਨਗੀਆਂ।
ਦੇ ਮੁਬਾਰਕ ਮੌਕੇ ਤੇ ਕੀ ਕਹੋਗੇ ਜੀ?
ਅੱਜ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਆਮ ਘਰ ਦੇ ਨਾਗਰਿਕ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਤੇ ਫਿਰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਜਿਹੜਾ ਚੇਅਰਮੈਨ ਲਾਇਆ। ਮੈਂ ਸਮਝਦਾ ਵੀ ਸਮੁੱਚੇ ਵਰਕਰਾਂ ਲਈ ਅੱਜ ਬਹੁਤ ਖੁਸ਼ੀ ਦਾ ਦਿਨ ਹੈ, ਕਿਉਂਕਿ ਵਰਕਰ ਇਹ ਸਮਝਦੇ ਨੇ ਵੀ ਮੈਂ ਹੀ ਲੱਗ ਗਿਆ।
ਇਹ ਭਾਵਨਾ ਇੱਕੋ ਇੱਕ ਭਾਵਨਾ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਆਮ ਘਰਾਂ ਦੇ ਵਿਅਕਤੀਆਂ ਨੂੰ ਵੱਡੀ ਵੱਡੀਆਂ ਕੁਰਸੀਆਂ ਤੇ ਬਿਠਾ ਕੇ ਉਹਨਾਂ ਤੋਂ ਪੰਜਾਬ ਦੀ ਸੇਵਾ।
ਮੌਕੇ ਤੇ ਕੀ ਕਹੋਗੇ ਜੀ?
ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡੇ ਲੁਧਿਆਣਾ ਦੇ ਡਿਸਟ੍ਰਿਕਟ ਇੰਚਾਰਜ ਨੂੰ ਹਾਈ ਕਮਾਂਡ ਨੇ ਇੰਨੀ ਵੱਡੀ ਜ਼ਿੰਮੇਵਾਰੀ ਸੌਂਪੀ ਹੈ। ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੇ ਨਾਲ ਹੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਹਾਈ ਕਮਾਂਡ ਉੱਚੇ ਅਹੁਦਿਆਂ ਨਾਲ ਨਿਵਾਜਦੀ ਹੈ। ਇਹ ਆਮ ਆਦਮੀ ਪਾਰਟੀ ਦੀ ਖਾਸੀਅਤ ਹੈ। ਇੱਕ ਵਾਰ ਫਿਰ ਤੋਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਜਤਿੰਦਰ ਸਿੰਘ ਖੰਗੂੜਾ ਜੀ ਨੂੰ, ਔਰ ਜਿਹੜੇ ਕਿ ਅੱਜ ਜ਼ਿਲ੍ਹਾ ਪਲਾਨਿੰਗ ਬੋਰਡ ਲੁਧਿਆਣਾ ਦੇ ਚੇਅਰਮੈਨ ਦਾ ਅਹੁਦਾ ਸੰਭਾਲਿਆ, ਤੇ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਾਂ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਦਾ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ ਤੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਹੋਣਹਾਰ ਨੌਜਵਾਨ ਤੇ ਸਾਥੀ ਨੂੰ ਪਹਿਲਾਂ ਜ਼ਿਲ੍ਹਾ ਪ੍ਰਧਾਨ ਬਣਾਇਆ ਤੇ ਹੁਣ ਜ਼ਿਲ੍ਹਾ ਪਲਾਨਿੰਗ ਬੋਰਡ ਦਾ ਚੇਅਰਮੈਨ ਬਣਾਇਆ। ਕਿਉਂਕਿ ਜੇ ਐਸੇ ਨੌਜਵਾਨ ਅੱਗੇ ਆਉਣਗੇ, ਮਤਲਬ ਕਿ ਕੰਮ ਕਰਨ ਵਾਲੇ ਬੰਦੇ ਅੱਗੇ ਆਉਣਗੇ ਤੇ ਇਮਾਨਦਾਰ ਲੋਕ ਅੱਗੇ ਆਉਣਗੇ, ਤੇ ਫਿਰ ਤਾਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਰੰਗਲਾ ਪੰਜਾਬ ਬਣਾਉਣ ਦਾ, ਤਾਂ ਹੀ ਕਾਮਯਾਬ ਹੋ ਸਕਦਾ। ਤੇ ਅੱਜ ਕਹਿ ਸਕਦਾ ਵੀ ਆਮ ਆਦਮੀ ਪਾਰਟੀ ਇੱਕ ਉਹ ਪਾਰਟੀ ਹੈ ਜਿਹੜੀ ਆਮ ਆਦਮੀ ਨੂੰ ਅੱਗੇ ਲੈ ਕੇ ਆਉਂਦੀ ਹੈ। ਚਾਹੇ ਮੇਅਰ ਦੀ ਗੱਲ ਕਰਦੇ ਆ, ਆਮ ਘਰ ਦੇ ਵਿੱਚੋਂ, ਚਾਹੇ ਚੇਅਰਮੈਨ ਬਣਾਇਆ, ਪ੍ਰਧਾਨ ਬਣਾਇਆ ਆਮ ਘਰ ਦੇ ਵਿੱਚੋਂ, ਚਾਹੇ ਮੈਂ ਐਮਐਲਏ ਬਣਿਆ ਜਾਂ ਹੋਰ ਕੋਈ ਐਮਐਲਏ ਬਣੇ ਨੇ, ਆਮ ਘਰਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਟੀ ਨੇ ਮਤਲਬ ਕਿ ਨੌਜਵਾਨਾਂ ਨੂੰ ਅੱਗੇ ਲਿਆ ਕੇ ਤੇ ਬਾਗਡੋਰ ਸੰਭਾਲੀ ਹੈ। ਤੇ ਔਰ ਸਾਡਾ ਮਿਸ਼ਨ ਹੈ ਔਰ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ ਲਾਗੂ ਕਰਕੇ ਹਰ ਆਮ ਆਦਮੀ ਨੂੰ ਸਹੂਲਤ ਦੇਣਾ।
ਤੇ ਕੀ ਕਹਿਣਾ ਚਾਹੋਗੇ ਜੀ ਇਸ ਮੁਬਾਰਕ?
ਪਹਿਲਾਂ ਤਾਂ ਬਹੁਤ ਬਹੁਤ ਜੀ ਆਇਆਂ ਨੂੰ ਜੀ, ਬਹੁਤ ਖੁਸ਼ੀ ਦਾ ਦਿਨ ਆ ਜੀ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵਾ ਕਿ ਆਮ ਘਰ ਦੇ ਬੱਚੇ ਨੂੰ ਸਾਡੇ ਪਾਰਟੀ ਨੇ ਯਕੀਨ ਕਰਕੇ ਸਾਡੇ ਮੁੱਖ ਮੰਤਰੀ ਸਾਹਿਬਾਨ ਨੇ ਇਸ ਵੱਡੀ ਚੇਅਰ ਲਈ ਨਿਵਾਜਿਆ ਜੀ। ਬਹੁਤ ਵੱਡੀ ਜ਼ਿੰਮੇਵਾਰੀ ਆ। ਹੁਣ ਜੋ ਮੇਰਾ ਫਰਜ਼ ਆ ਜੀ, ਮੈਂ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ, ਪੂਰੀ ਸੱਚੀ ਸ਼ਰਧਾ ਨਾਲ ਨਿਭਾਵਾਂਗਾ।
Thank you.
ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਜਿੱਥੇ ਅਸੀਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਸਾਡੇ ਇਸ ਮਿਹਨਤੀ ਭਰਾ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਆ। ਸੋ ਇਹਨਾਂ ਵੱਲੋਂ ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਤੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ। ਸੋ ਅੱਜ ਪੂਰੇ ਲੁਧਿਆਣੇ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ, ਖੰਗੂੜਾ ਸਾਹਿਬ ਆਪਣਾ ਛੋਟਾ ਭਰਾ ਹੈ, ਇਹਨਾਂ ਦੇ ਪੂਰੇ ਪਰਿਵਾਰ ਨੂੰ। ਸੋ ਇਹਨਾਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ ਜੀ। ਧੰਨਵਾਦ।
ਚੇਅਰਮੈਨ ਸਾਹਿਬ ਨੂੰ ਨਾਲ ਦੇ ਦਿਓ।
ਬਹੁਤ ਖੁਸ਼ੀ ਦਾ ਮੌਕਾ ਜੀ, ਸਰਦਾਰ ਜਤਿੰਦਰ ਸਿੰਘ ਖੰਗੂੜਾ ਦਾ ਤਾਜਪੋਸ਼ੀ ਸਮਾਗਮ ਆ ਤੇ ਇਹ ਬਹੁਤ ਵਧੀਆ ਪਾਰਟੀ ਨੇ ਫੈਸਲਾ ਲਿਆ ਵੀ ਜਿਹੜਾ ਇੰਨੇ ਵਧੀਆ ਸਮਾਜ ਸੇਵੀ ਪਰਿਵਾਰ ਦੇ ਬੱਚੇ ਨੂੰ ਸੇਵਾ ਕਰਨ ਦਾ ਮੌਕਾ ਦਿੱਤਾ।
Thank you. ਤੇ ਮੁਬਾਰਕ ਮੌਕੇ ਤੇ ਕੀ ਕਹੋਗੇ?
ਹਾਂ, ਸਭ ਤੋਂ ਪਹਿਲਾਂ ਮੈਂ ਵਧਾਈ ਦੇਣੀ ਚਾਹੂੰਗਾ ਸ ਜਤਿੰਦਰਪਾਲ ਸਿੰਘ ਜੀ ਖੰਗੂੜਾ, ਜਿਨ੍ਹਾਂ ਨੂੰ ਅੱਜ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਮੁੱਚੀ ਲੀਡਰਸ਼ਿਪ ਵੱਲੋਂ ਲੁਧਿਆਣਾ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਸੀ। ਅੱਜ ਆਮ ਆਦਮੀ ਪਾਰਟੀ ਨੇ ਕੰਮ ਘਰ ਦਾ ਮੁੰਡਾ, ਜਿਹਨੇ ਪਾਰਟੀ ਲਈ ਸਮਰਪਿਤ ਹੋ ਕੇ ਸੇਵਾ ਕੀਤੀ, ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਆ ਲੁਧਿਆਣਾ ਜ਼ਿਲ੍ਹਾ ਪਲੈਨਿੰਗ ਬੋਰਡ ਦੀ। ਤੇ ਅੱਜ ਮੈਂ ਇਹੀ ਕਹੂੰਗਾ ਵੀ ਪਾਰਟੀ ਲਈ ਸਮਰਪਿਤ ਲੋਕਾਂ ਨੂੰ, ਜਿਹੜੇ ਪਾਰਟੀ ਲਈ ਕੰਮ ਕਰਦੇ ਨੇ, ਕਿਤੇ ਨਾ ਕਿਤੇ ਪਾਰਟੀ ਉਹਨਾਂ ਲਈ ਵੀ ਖੜੀ ਆ। ਸੋ ਅੱਜ ਸਾਰੀ ਸਮੁੱਚੀ ਪਾਰਟੀ ਵੱਲੋਂ ਇਸ ਨੌਜਵਾਨ ਨੂੰ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਨ ਤੇ ਬਹੁਤ ਬਹੁਤ ਮੁਬਾਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਮੁਬਾਰਕਬਾਦ ਵਾਲਾ ਮੌਕਾ ਵਾ, ਕੀ ਕਹਿਣਾ ਚਾਹੋਗੇ?
ਮਾਈਸੈਲਫ ਸਿਮੀ ਚੋਪੜਾ ਪ੍ਰਸ਼ਾਂਤ। ਅੱਜ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਜਿਹੜਾ ਪ੍ਰਧਾਨ ਜਤਿੰਦਰ ਖੰਗੂੜਾ ਜੀ ਨੂੰ ਲਗਾਇਆ ਗਿਆ ਹੈ, ਉਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਔਰ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਡੇ ਜਿਹੜੇ ਅਰਵਿੰਦ ਕੇਜਰੀਵਾਲ ਜੀ, ਸੀਐਮ ਸਾਹਿਬ, ਮਾਨ ਸਾਹਿਬ ਔਰ ਅਮਨ ਅਰੋੜਾ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਔਰ ਬਹੁਤ ਅੱਛਾ ਕੰਮ ਕਰਨ ਵਾਲੇ ਜਿਹੜੇ ਜਤਿੰਦਰ ਖੰਗੂੜਾ ਜੀ ਆ, ਉਹਨਾਂ ਨੂੰ ਅੱਜ ਡਿਸਟ੍ਰਿਕਟ ਲੁਧਿਆਣਾ ਪਲੈਨਿੰਗ ਬੋਰਡ ਦਾ ਬਣਾਇਆ ਹੈ ਚੇਅਰਮੈਨ। ਸੋ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
Thank
ਬੇਅੰਤ ਖੁਸ਼ੀ ਹੈ ਜੀ। ਪਾਰਟੀ ਸੁਪਰੀਮੋ ਸਰਦਾਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ, ਸਾਡੇ ਬਹੁਤ ਹੋਣਹਾਰ ਵੀਰ, ਬੇਦਾਗ ਲੀਡਰ, ਇਮਾਨਦਾਰ ਛਵੀ ਦੇ ਮਾਲਕ ਜਤਿੰਦਰ ਸਿੰਘ ਖੰਗੂੜਾ ਜੀ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਤੇ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਆਸ਼ੀਰਵਾਦ ਦੇਣ ਲਈ ਕੁਰਸੀ ਤੇ ਬਿਠਾਉਣ ਲਈ ਆਏ ਨੇ। ਮੈਂ ਸਮੁੱਚੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ, ਸਤਿਕਾਰਯੋਗ ਭੈਣ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਮਾਂ-ਬਾਪ ਦੀਆਂ ਅਸੀਸਾਂ ਨਾਲ, ਭੈਣ ਦੇ ਸਹਿਯੋਗ ਦੇ ਨਾਲ ਇਸ ਕੁਰਸੀ ਤੇ ਬਿਰਾਜਮਾਨ ਹੈ ਤੇ ਉਮੀਦ ਕਰਦਾ ਕਿ ਮੇਰਾ ਵੀਰ ਬੜੀ ਇਮਾਨਦਾਰੀ ਤੇ ਬਖੂਬੀ ਨਾਲ ਇਸ ਸੇਵਾ ਨੂੰ ਨਿਭਾਊਗਾ ਤੇ ਅਗਾਂਹ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀ ਦੇਵੇ।
ਗੱਲ ਤਰਨ ਤਾਰਨ ਦੀ ਚੱਲੀ ਹੈ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ। ਔਰ ਇਹ ਕੱਲ ਤੁਹਾਨੂੰ ਸਵੇਰ ਦੀਆਂ ਪਹਿਲੀਆਂ ਖਬਰਾਂ ਤੋਂ ਹੀ ਸ਼ੁਰੂ ਹੋ ਜਾਏਗਾ। ਜਿਹੜੀ ਲੀਡ ਸਾਡੀ ਜਿਵੇਂ ਲੁਧਿਆਣੇ ਤੋਂ ਤੁਸੀਂ ਦੇਖੀ ਸੀ ਨਾ, ਇਹ ਉਸ ਤੋਂ ਵਧੀਆ ਹੋਏਗੀ। ਬਾਕੀ ਤਾਂ ਸਿਰਫ ਲੋਕਾਂ ਦੀਆਂ ਗੱਲਾਂ ਨੇ, ਗੱਲਾਂ ਚ ਅਸੀਂ ਕਿਸੇ ਨੂੰ ਕੁਝ।
ਅੱਜ ਦੇ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਪਾਰਟੀ ਨੇ ਬਹੁਤ ਵਧੀਆ ਸਾਨੂੰ ਇੱਕ ਇਹੋ ਜਿਹਾ ਇਮਾਨਦਾਰ ਵਧੀਆ ਬੰਦਾ ਦਿੱਤਾ ਕਿ ਜੋ ਵਾਕਈ ਗਲੇ ਤੱਕ ਖੁਦ ਰੱਜਿਆ ਹੋਇਆ, ਬਾਕੀ ਪੂਰੀ ਸਮਾਜ ਦੀ ਤੇ ਆਪਣੀ ਸਾਰਿਆਂ ਦੀ ਇੱਥੇ ਸੇਵਾ ਕਰੂਗਾ।
ਨਾਲ ਹੋ ਜਾਓ, ਨਾਲ ਨਾਲ ਕਰ ਲਓ। ਨਾਲ ਹੋ ਜਾਓ।
ਤੇ ਯੋਜਨਾ ਬੋਰਡ ਦੇ ਮੁਤਾਬਕ ਜੋ ਜੋ ਜਿਹੜੀ ਥਾਂ ਤੇ ਜਿਹੜੀ ਕਿਸੇ ਹੋਏਗੀ, ਸਾਰੀ ਇੱਥੋਂ ਉਹ ਪੂਰਤੀ ਹੋਏਗੀ।
ਜੀ।
ਤੇ ਬਹੁਤ ਹੀ ਵਧੀਆ ਕੰਮ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ ਜਤਿੰਦਰਪਾਲ ਖੰਗੂੜਾ ਨੂੰ ਚੇਅਰਮੈਨ ਯੋਜਨਾ ਬੋਰਡ ਅਤੇ ਲੁਧਿਆਣਾ ਦਾ ਜੋ ਲਗਾਇਆ ਉਹਨਾਂ ਨੂੰ ਪ੍ਰਧਾਨ, ਬਹੁਤ ਵਧੀਆ ਕੰਮ ਹੈ ਔਰ ਅਸੀਂ ਸਾਰੇ ਉਹਨਾਂ ਨੂੰ ਮੁਬਾਰਕਬਾਦ ਦੇਣ ਆਏ ਹਾਂ। ਤੇ ਅੱਜ ਉਹਨਾਂ ਦੀ ਤਾਜਪੋਸ਼ੀ ਹੋਈ ਹੈ, ਜਿਹਦੇ 'ਚ ਅਸੀਂ ਸਾਰੇ ਇੱਥੇ ਪਹੁੰਚੇ ਹਾਂ ਤੇ ਮਹਾਰਾਜ ਕਰੇ ਉਹਨਾਂ ਦੀ ਹਰ ਮੈਦਾਨ ਫਤਿਹ ਹੋਵੇ।
ਇਹਦੇ ਨਾਲ ਹੀ ਅਸੀਂ ਸਾਰੀ
ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ। ਖੰਗੂੜਾ ਸਾਹਿਬ ਨੂੰ ਬਹੁਤ ਵਧੀਆ ਗੁੱਡ ਸੀਟ ਮਿਲ ਗਈ ਹੈ। ਹੈ ਜੀ, ਪਲੈਨਿੰਗ ਬੋਰਡ ਦੇ ਚੇਅਰਮੈਨ ਬਣਾ ਦਿੱਤਾ ਜੀ। ਬਹੁਤ ਬਹੁਤ ਮੁਬਾਰਕ ਹੈ।
Thank you.
ਅੱਜ ਸ ਜਤਿੰਦਰ ਸਿੰਘ ਖੰਗੂੜਾ ਜੀ ਤਾਜਪੋਸ਼ੀ ਤੇ ਅਸੀਂ ਆਏ ਹਾਂ, ਜਿਨ੍ਹਾਂ ਨੂੰ ਜ਼ਿਲ੍ਹਾ ਉਦਯੋਗ ਦਾ ਚੇਅਰਮੈਨ ਲਾਇਆ ਹੈ ਤੇ ਅਸੀਂ ਉਹਨਾਂ ਨੂੰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, ਮਾਨਵਤਾ ਭਲਾਈ ਸੇਵਾ ਸੁਸਾਇਟੀ ਵੱਲੋਂ ਵਧਾਈਆਂ ਦਿੰਦੇ ਹਾਂ, ਲਾਇਨਸ ਕਲੱਬ ਵੱਲੋਂ ਵੀ ਵਧਾਈਆਂ ਦਿੰਦੇ ਹਾਂ ਤੇ ਪ੍ਰਮਾਤਮਾ ਨੇ ਇਹਨਾਂ ਤੇ ਮਿਹਰ ਕੀਤੀ ਹੈ ਤੇ ਸੀਐਮ ਸਾਹਿਬ ਨੇ ਇਹਨਾਂ ਤੇ ਪੂਰਾ ਵਿਸ਼ਵਾਸ ਕਰਕੇ ਇਹਨਾਂ ਨੂੰ ਚੇਅਰਮੈਨ ਲਾਇਆ, ਤੋ ਅਸੀਂ ਇਹਨਾਂ ਨੂੰ ਅੱਜ ਦਿਲੋਂ ਵਧਾਈ ਲਈ
ਹਾਂਜੀ, ਦੇਖਿਓ ਜੀ।
ਹਾਂਜੀ, ਦੇਖੋ ਮੈਮ ਇਸ ਸਾਈਡ।
ਠੀਕ ਹੈ ਜੀ।
ਹਾਂਜੀ ਹਾਂ, ਆਂਟੀ ਵਾਏ ਮਾੜਾ ਇੱਕ ਮਿੰਟ ਲਗਾ ਕੇ ਫੋਟੋ ਕਰ ਲਈ।
ਉਹਦੇ ਨਾਲ।
ਹਾਂਜੀ ਵੀਰੇ, ਦੇਖਿਓ ਸਾਹਮਣੇ ਇਸ ਸਾਈਡ, ਵੇਟ ਕਰੋ। ਹਾਂਜੀ।
ਹਾਂਜੀ ਹਾਂ, ਪਹਿਲਾਂ।
ਓਕੇ।
ਉਹਨਾਂ ਨੂੰ ਵੀ ਬੁਲਾਇਆ ਯਾਰ, ਬੁਲਾਓ ਸਾਰਿਆਂ ਨੂੰ।
ਹਾਂ, ਜੈਕਾਰਾ ਬੁਲਾ ਦਿਆ ਕਰੋ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਹਾਂਜੀ, ਦੇਖਿਓ ਵੀਰੇ, ਖੜ ਕੇ ਇੱਕ ਮਿੰਟ, ਦੇਖਿਓ ਇਸ ਸਾਈਡ ਜੀ। ਠੀਕ ਹੈ ਜੀ। ਇਸ ਸਾਈਡ ਵੀਰੇ, ਸਾਹਮਣੇ ਦੇਖਿਓ ਇਸ ਸਾਈਡ।
ਦਿੱਤਾ ਗਿਆ ਵਾ ਵੀ ਜਿਹੜਾ ਸਾਡਾ ਆਮ ਪਾਰਟੀ ਦਾ ਵਰਕਰ ਆ, ਇਹ ਆਮ ਆਦਮੀ ਨੂੰ ਹੀ ਅਹਿਮੀਅਤ ਦਿੰਦੀ ਹੈ, ਨਾ ਕਿ ਕਿਸੇ ਅਦਰ ਨੂੰ ਜਿਹੜੇ ਕਹਿੰਦੇ।
ਇੱਧਰ ਜੀ। ਇਸ ਸਾਈਡ ਦੇਖੋ ਜੀ ਸਾਹਮਣੇ। ਠੀਕ ਹੈ। ਹਾਂਜੀ, ਠੀਕ ਹੈ ਜੀ। ਅੱਗੇ ਪਰ
ਨਮਸਕਾਰ। ਪਹੁੰਚ ਗਏ।
ਹਾਂਜੀ, ਇਸ ਸਾਈਡ ਦੇਖੋ।